ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਹੁਣ ਲਗਾਉਂਦੇ ਹਾਂ ਮਧਾਣੀ। ਇੱਧਰ ਰਾਤ ਦੁੱਧ ਜਮਾਤਾ ਸੀਗਾ, ਮਧਾਣੀ ਲਗਾ ਦਨੇ ਆ। ਤੇ ਤੇ ਲੋ ਜੀ, ਇੱਧਰ ਆਟਾ ਗੁੰਨਤਾ, ਚਾਹ ਪਾਣੀ ਬਣਾ ਲਿਆ। ਹੁਣ ਗਰਮ ਪਾਣੀ ਪਾ ਦਾਂ ਪਹਿਲਾਂ ਮੈਂ। ਗਰਮ ਪਾਣੀ ਪਾ ਕੇ ਫਿਰ ਮਧਾਣੀ ਲਗਾ ਦਨੀ ਆ। ਤੇ ਲੋ ਜੀ, ਇੱਧਰ ਹੁਣ ਦੁੱਧ ਦਾ ਕੰਮ ਨਿਬੇੜਦੇ ਹਾਂ ਅਤੇ ਦੁੱਧ ਦਾ ਕੰਮ ਨਿਬੇੜ ਕੇ ਚਲੇ ਗਏ ਨੇ ਦੁੱਧ ਪਾਉਣ ਅਤੇ ਆਪਾਂ ਲਾ ਲੈਂਦੇ ਰੋਟੀ ਪਾਣੀ। ਰੋਟੀ ਲਾ ਲੈਂਦੇ ਹਾਂ, ਫਿਰ ਭਾਂਡੇ ਮਾਂਜ ਦਾਂਗੇ। ਅਤੇ ਲੋ ਜੀ, ਇਹ ਵੀਡੀਓ ਹੋ ਗਈ ਸੀਗੀ ਕੱਲ੍ਹ ਦੀ। ਕੱਲ੍ਹ ਦੀ ਅੱਧੀ ਵੀਡੀਓ ਕੱਟੀ ਗਈ। ਨੰਨੀ ਪਰੀ ਆਈ ਸੀਗੀ, ਉਹਦੀ ਵੀਡੀਓ ਬਣਾਈ ਸੀ, ਉਹਨੂੰ ਲੈ ਕੇ ਆਏ ਸੀਗੇ, ਉਹ ਸਾਰੀ ਕੱਟੀ ਗਈ ਭੁੱਲ ਕੇ ਮੇਰੇ ਤੋਂ। ਮੇਰਾ ਦਿਮਾਗ ਹੀ ਨਹੀਂ ਕੰਮ ਕਰਿਆ, ਪਤਾ ਹੀ ਨਹੀਂ ਲੱਗਿਆ। ਗੈਲਰੀ 'ਚੋਂ ਕੱਟੀਆਂ ਗਈਆਂ, ਭਰ ਗਈ ਸੀਗੀ ਗੈਲਰੀ, ਬੁੱਕ ਹੋ ਗਈ ਸੀਗੀ, ਉਹਦੇ ਕਰਕੇ ਮੈਂ ਵਿੱਚੋਂ ਵਿੱਚੋਂ ਵੀਡੀਓ ਕੱਟਦੀ ਤੀ, ਵਿੱਚ ਹੀ ਉਹ ਕੱਟੀਆਂ ਗਈਆਂ, ਪਤਾ ਹੀ ਨਹੀਂ ਲੱਗਿਆ। ਉੱਧਰ ਡਾਊਨਲੋਡ ਨਹੀਂ ਕਰੀਆਂ ਹੋਈਆਂ ਸੀਗੀਆਂ ਅਤੇ ਕੱਟੀਆਂ ਗਈਆਂ। ਲਓ ਜੀ, ਹੁਣ ਇਹ ਆਪਾਂ ਮੱਖਣ ਕੱਢਦੇ ਹਾਂ। ਇਹ ਅੱਜ ਦੀ ਹੈਗੀ ਅਤੇ ਅੱਧੀ ਫਿਰ ਮੈਂ ਕੱਲ੍ਹ ਵਾਲੀ ਲਾਉਂਗੀ ਹੁਣ ਇਹਦੇ ਵਿੱਚ। ਉਹ ਅੱਧੀਆਂ ਕੱਟੀਆਂ ਗਈਆਂ ਮੇਰੇ ਤੋਂ ਭੁੱਲ ਕੇ, ਇਹਦੇ ਕਰਕੇ ਮੈਂ ਕੱਲ੍ਹ ਵੀਡੀਓ ਪਾਈ ਨਹੀਂ। ਫਿਰ ਦਿਮਾਗ ਨੂੰ ਟੈਨਸ਼ਨ ਹੋ ਗਈ। ਇਹ ਵੀ ਬਹੁਤ ਬੜੀ ਟੈਨਸ਼ਨ ਹੈ ਵੀ ਅੱਜ ਕਿਹੜੀ ਵੀਡੀਓ ਪਾਵਾਂ, ਕਿਵੇਂ ਕਰਾਂ। ਉੱਧਰੋਂ ਮੈਂ ਸੇਵਿੰਗ ਨਹੀਂ ਕੀਤੀ ਸੀਗੀ, ਇਹਦੇ ਕਰਕੇ ਕੱਟੀਆਂ ਗਈਆਂ। ਅਤੇ ਲਓ ਜੀ, ਹੁਣ ਆਪਾਂ ਮੱਖਣ ਕੱਢ ਲਈਏ ਪਹਿਲਾਂ। ਅਤੇ ਮੱਖਣ ਕੱਢ ਕੇ, ਮੱਖਣ ਵੀ ਵਾਹ ਵਾਹ ਹੋ ਗਈ, ਲੱਸੀ ਲਾਲ ਰਿੱਝ ਰਿੱਝ ਕੇ ਲਾਲ ਹੋ ਗਈ ਸੀਗੀ। ਹੁਣ ਮੱਖਣ ਕੱਢ ਲਈਏ ਆਪਾਂ। ਮੱਖਣ ਕੱਢ ਕੇ ਫਿਰ ਇਹਨੂੰ ਗਰਮ ਕਰ ਦਾਂਗੇ, ਇਹਨੂੰ ਮਾਂਜ ਲਿਆਵਾਂਗੇ ਨੀਚੇ ਸੁਆਹ ਨਾਲ ਅਤੇ ਫਿਰ ਭਾਂਡੇ ਮਾਂਜਾਂਗੇ। ਲਓ ਜੀ, ਪਹਿਲਾਂ ਮੱਖਣ ਕੱਢ ਲਈਏ ਭਾਂਡੇ 'ਚ। ਮੈਨੂੰ ਲੱਗਦਾ ਦੋ ਕੌਲਿਆਂ 'ਚ ਹੀ ਨਿਕਲ ਜਾਂਦਾ। ਚਲੋ ਦੇਖਦੇ ਹਾਂ ਕੀ ਬਣਦਾ, ਹੁਣ ਪਹਿਲਾਂ ਕੱਢ ਲਈਏ। ਮਧਾਣੀ ਸਾਫ਼ ਕਰਕੇ ਮੱਖਣ ਕੱਢ ਕੇ ਹੁਣ ਮਾਂਜ ਦਿੰਦੇ ਹਾਂ ਆਪਾਂ ਭਾਂਡੇ। ਭਾਂਡੇ ਮਾਂਜ ਦਿੰਦੇ ਹਾਂ। ਭਾਂਡੇ ਮਾਂਜ ਲਏ ਸੀਗੇ, ਮਾਂਜ ਕੇ ਹੁਣ ਚਿਣਦਾ ਮੈਂ, ਧੋ ਧੋ ਕੇ ਸਾਰੇ ਚਿਣਦਾ ਉੱਪਰ। ਫਿਰ ਰਸੋਈ ਵਿਹਲੀ ਹੋਊਗੀ, ਰਸੋਈ ਵਿਹਲੀ ਕਰਕੇ ਫਿਰ ਰਸੋਈ ਸਾਫ਼ ਕਰੂੰਗੀ। ਅਤੇ ਲਓ ਜੀ, ਰਸੋਈ ਸਾਫ਼ ਕਰੂੰਗੀ, ਕੰਸ ਕੁੰਸ ਸਾਫ਼ ਕਰਕੇ ਫਿਰ ਮੈਂ ਚਲੀ ਗਈ ਸੀਗੀ ਦਵਾਈ ਲੈਣ। ਇਹ ਦੇਖੋ, ਇਹ ਸਪਰੇਅ ਕਰਨ ਵਾਲੀ ਮਸ਼ੀਨ ਖੇਤਾਂ ਵਿੱਚ ਇਹ ਬਣਾਈ ਸੀਗੀ ਥੋੜ੍ਹੀ ਜਿਹੀ। ਹੁਣ ਇਹ ਸ਼ਾਮ ਨੂੰ ਤਿੰਨ ਵਜੇ ਇੱਧਰ ਆਪਾਂ ਨੇ ਜੀਰੀ ਵੱਢੀ ਹੈ ਜਿੱਥੇ ਸਾਹਮਣੇ, ਉੱਥੇ ਇਹ ਫੂਸ ਜਿਹਾ ਜਾਲ ਰਹੇ ਸੀਗੇ। ਇੱਥੇ ਵਾਹੁਣਾ ਬੂਹਣਾ ਇਹਨਾਂ ਨੇ, ਫਿਰ ਬੀਜਣਾ ਕੱਲ੍ਹ ਨੂੰ ਬੀਜਣਗੇ। ਹੁਣ ਤਿੰਨ ਵਜੇ ਦੁਪਹਿਰ ਤੋਂ ਬਾਅਦ ਤਿੰਨ ਵਜੇ ਟਾਈਮ ਲੱਗਿਆ ਇਹਨਾਂ ਦਾ। ਇਹ ਆਲੇ ਦੁਆਲੇ ਵੈਸੇ ਜੀਰੀ ਖੜ੍ਹੀ ਆ ਅਤੇ ਬਚਾ ਬਚਾ ਕੇ ਲਗਾ ਰਹੇ ਸੀਗੇ ਫੂਸ ਜਿਹਾ, ਗੁੱਦ ਜਿਹੀ ਨੂੰ ਫੂਕ ਰਹੇ ਸੀਗੇ ਇੱਧਰ। ਚਾਰ ਵੱਜ ਗਏ, ਤਿੰਨ ਕੀ ਵੀ ਚਾਰ ਵੱਜ ਗਏ ਸੀਗੇ, ਸ਼ਾਮ ਦੀ ਵੀਡੀਓ ਆ ਇਹ। ਅਤੇ ਲਓ ਜੀ, ਹੁਣ ਆਪਾਂ ਹੁਣ ਸ਼ਾਮ ਦੇ ਕੰਮ ਨਿਬੇੜ ਕੇ ਹੁਣ ਸਵੇਰ ਦੇ ਬਣਾਵਾਂਗੇ, ਕੀ ਕਰਨਾ ਕੀ ਕਿੱਥੇ ਨਹੀਂ। ਅਤੇ ਲਓ ਜੀ, ਇਹ ਆ ਕੇ ਇਹ ਕਿਸੇ ਦਾ ਟਰੈਕਟਰ ਖੜ੍ਹਾ ਸੀਗਾ ਅਤੇ ਹੁਣ ਆਪਾਂ ਚਲੇ ਗਏ।
ਤੇ ਲੋ ਜੀ, ਇਹ ਬੇਟਾ ਲਿਆਇਆ ਸੀਗਾ ਮੋਟਰਸਾਈਕਲ ਕਿਸੇ ਦਾ, ਬੋਲਟ ਕਿਸੇ ਦਾ, ਚਲਾ ਕੇ ਦੇਖ ਰਹੇ ਸੀਗੇ ਪਹਿਲਾਂ। ਫਿਰ ਇਸ ਤੋਂ ਬਾਅਦ ਪਵਾਇਆ ਤੇਲ, ਤੇਲ ਪਵਾ ਕੇ ਗੱਡੀ 'ਚ ਅਤੇ ਹੁਣ ਆਪਾਂ ਚੱਲਦੇ ਹਾਂ। ਦੇਖੋ ਦੀਵਾਲੀ ਦੀਆਂ ਅਤੇ ਝੱਕਰੀਆਂ ਦੀ ਕਿੰਨੇ ਡੈਕੋਰੇਸ਼ਨ ਕੀਤੀ ਵੀ ਆ, ਸਜਾਏ ਪਏ ਨੇ। ਹੁਣ ਸਾਢੇ ਦਸ ਵਜੇ ਆਪਾਂ ਚੱਲੇ ਹਾਂ ਭੋਗ 'ਤੇ। ਅਤੇ ਲੋ ਜੀ, ਥਾਪਰ ਨੂੰ ਹੁੰਦੇ ਹੋਏ ਪਟਿਆਲੇ ਦੇ ਵਿੱਚ ਦੀ ਉਹ ਜਾਵਾਂਗੇ। ਉੱਧਰ ਮੈਨੂੰ ਲੱਗਦਾ ਸ਼ਾਇਦ ਹਲੇ ਬੰਦ ਹੈ, ਪਤਾ ਨਹੀਂ ਕਰਿਆ ਆਪਾਂ ਨੇ। ਫਿਰ ਇਹਨੂੰ ਮੈਨੂੰ ਐ ਹੋਇਆ, ਕਹਿੰਦੇ ਮੁੜ ਕੇ ਆਉਣਾ ਪਊ ਇੱਥੋਂ, ਇੱਧਰ ਦੀ ਉਹ ਚੱਲਦੇ ਹਾਂ ਆਪਾਂ ਬਾਈ ਨੰਬਰ ਨੂੰ ਹੋ ਕੇ ਅਤੇ ਇੱਧਰ ਦੀ ਆ ਗਏ ਰਜਿੰਦਰਾ ਨੂੰ ਮੁੜਾਂਗੇ, ਰਜਿੰਦਰਾ ਨੂੰ ਮੁੜ ਕੇ ਇੱਧਰੋਂ ਸੰਗਰੂਰ ਵਾਲੀ ਸੜਕ ਨੂੰ। ਲਓ ਜੀ, ਹੁਣ ਇਹ ਆ ਗਏ ਰਜਿੰਦਰਾ ਹਸਪਤਾਲ, ਵੱਡੀਆਂ ਵੱਡੀਆਂ ਬਿਲਡਿੰਗਾਂ। ਇੱਥੋਂ ਸਮਾਣਾ ਚੁੰਗੀ ਤੋਂ ਆਪਾਂ ਸਿੱਧੇ ਸੰਗਰੂਰ ਨੂੰ। ਅਤੇ ਲਓ ਜੀ, ਇਹ ਆ ਗਏ ਹੁਣ ਸੰਗਰੂਰ ਨੂੰ ਪੈ ਗਏ ਆਪਾਂ। ਇਹ ਸਮਾਣਾ ਚੁੰਗੀ ਆ ਗਈ ਅਤੇ ਸਮਾਣੇ ਨੂੰ ਜਾਂਦੀ ਹੈ ਸੜਕ, ਇਹ ਆ ਗਈ ਨਹਿਰ ਪਸਿਆਣੇ ਦੇ ਪੁਲਾਂ ਵਾਲੀ। ਅਤੇ ਹੁਣ ਆਪਾਂ ਜਾਣਾ ਸਿੱਧੇ ਭਵਾਨੀਗੜ੍ਹ, ਅਤੇ ਭਵਾਨੀਗੜ੍ਹ ਜਾਣਾ ਆਪਾਂ ਨੇ ਭੋਗ 'ਤੇ। ਵਾਪਸ ਆ ਗਏ ਹੁਣ ਥਾਪਰ ਕੋਲ। ਹੁਣ ਘਰੇ ਆ ਕੇ ਕੰਮ ਕਰਦੇ ਹਾਂ ਆਪਣੇ ਕੰਮਕਾਰ। ਲੇਟ ਹੀ ਹੋ ਗਏ ਸੀਗੇ ਉੱਥੇ, ਢਾਈ ਵੱਜ ਗਏ, ਹੁਣ ਤਿੰਨ ਵੱਜ ਜਾਣੇ ਨੇ ਜਦੋਂ ਆਪਾਂ ਘਰੇ ਆਵਾਂਗੇ। ਦੇਖ ਲਾ ਵਿਚਾਰੇ ਕਾਲੇ ਪੀਲੇ ਹੋਏ ਫਿਰਦੇ ਨੇ ਕੰਪੈਨ ਵਾਲੇ।
ਦੇਖ ਲਾ ਵਿਚਾਰੇ ਕਾਲੇ ਪੀਲੇ ਹੋਏ ਫਿਰਦੇ ਨੇ ਕੰਪੈਨ ਵਾਲੇ।
ਜਿਹੜਾ ਇਹਦੇ ਮਗਰ ਜਾਣਗੇ ਤਾਂ ਇੱਧਰ ਨੂੰ ਇੰਡੀਕੇਟਰ ਲਈ ਜਾਣਗੇ।
ਇਹਦਾ ਇਹਦੇ ਮਗਰ ਜਾਣਗੇ ਤਾਂ ਇੱਧਰੋਂ ਇੰਡੀਕੇਟਰ ਦੇਈ ਜਾਣਗੇ,
ਹੂੰ।
ਜਿਹੜੇ
ਜਿਹੜੇ ਜਾਣਗੇ ਉਹ।
ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ।
ਇੱਧਰ ਵੀ ਕਿੰਨੀ ਭੀੜ ਹੋਈ ਪਈ ਆ। ਭੀੜ ਹੋਈ ਪਈ ਆ। ਇਹਦਾ ਫਾਇਦਾ ਐ ਆ ਹੁਣ ਅਗਲਾ ਕਹਿ ਦਿਆ
ਵਾਹਿਗੁਰੂ ਜੀ ਕਾ
ਇਹਦਾ ਫਾਇਦਾ ਐ ਆ ਹੁਣ ਅਗਲਾ
ਕਰੂਗਾ ਉੱਥੋਂ ਹੀ ਲੈ ਲਾਂਗੇ ਮੋੜ
ਖਾਲਸਾ,
ਕਹਿ ਕਰੂਗਾ ਉੱਥੋਂ ਹੀ ਲੈ ਲਾਂਗੇ ਮੋੜ ਵਾਲੀ ਤੋਂ, ਕਾਹਨੂੰ
ਵਾਲੀ ਤੋਂ, ਕਾਹਨੂੰ ਚੱਕਣਾ ਵਜਨ ਉਹਨੂੰ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਚੱਕਣਾ ਵਜਨ ਹਨਾ।